ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਲੁਧਿਆਣਾ ਦੇ ਵਿੱਚ ਮੁੰਡਿਆਂ ਦੇ ਦੋ ਗਰੁੱਪ ਆਪਸ ਦੇ ਵਿੱਚ ਭਿੜੇ ਨੇ। ਇਸ ਦੌਰਾਨ ਇਲਾਕੇ ਦੇ ਵਿੱਚ ਮਾਹੌਲ ਕਾਫੀ ਤਣਾਅਪੂਰਨ ਬਣਿਆ ਹੋਇਆ, ਜਿੱਥੇ ਇਸ ਮੌਕੇ ਦੇ ਉੱਪਰ ਪੁਲਿਸ ਪਹੁੰਚੀ ਹੈ। ਉੱਥੇ ਹੀ ਜਦੋਂ ਇਲਾਕਾ ਵਾਸੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਸਾਰੇ ਲੋਕ ਇਸ ਮਾਮਲੇ ਬਾਰੇ ਕੋਈ ਵੀ ਜਾਣਕਾਰੀ ਦੇਣ ਤੋਂ ਬਚਦੇ ਹੋਏ ਨਜ਼ਰ ਆ ਰਹੇ ਨੇ। ਉੱਥੇ ਹੀ ਜਦੋਂ ਪੁਲਿਸ ਮੁਲਾਜ਼ਮਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਸਾਡੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਸਾਨੂੰ ਇੱਕ ਫੋਨ ਆਇਆ ਸੀ ਕਿ ਇਸ ਇਲਾਕੇ ਦੇ ਵਿੱਚ ਲੜਾਈ ਹੋਈ ਆ ਤੇ ਅਸੀਂ ਜਾਂਚ ਕਰਨ ਦੇ ਲਈ ਮੌਕੇ ਤੇ ਪਹੁੰਚਿਆ, ਪਰ ਇੱਥੇ ਮੌਕੇ ਤੇ ਫਿਲਹਾਲ ਕੁਝ ਵੀ ਨਹੀਂ ਮਿਲਿਆ ਤੇ ਅਸੀਂ ਸੀਸੀਟੀਵੀ ਕੈਮਰੇ ਆ ਜਿਹੜੇ ਉਹ ਖੰਗਾਲ ਰਹੇ ਆ। ਉੱਥੇ ਹੀ ਦੱਸ ਦਈਏ, ਇਸ ਮਾਮਲੇ ਨੂੰ ਲੈ ਕੇ ਇੱਕ ਧਿਰ ਦਾ ਬਿਆਨ ਵੀ ਸਾਹਮਣੇ ਆਇਆ, ਜਿਸ ਨੇ ਦੂਜੀ ਧਿਰ ਦੇ ਉੱਪਰ ਇਲਜ਼ਾਮ ਲਗਾਏ ਨੇ ਕਿ ਸਾਨੂੰ ਗੱਲਬਾਤ ਕਰਨ ਦੇ ਲਈ ਬੁਲਾਇਆ ਗਿਆ ਸੀ, ਪਰ ਜਦੋਂ ਅਸੀਂ ਮੌਕੇ ਤੇ ਪਹੁੰਚੇ ਤਾਂ ਉਸੇ ਮੁੰਡਿਆਂ ਦੀ ਕਾਫੀ ਜ਼ਿਆਦਾ ਗਿਣਤੀ ਸੀ, ਕਾਫੀ ਜ਼ਿਆਦਾ ਮੁੰਡੇ ਇਕੱਠੇ ਹੋਏ ਖੜੇ ਸੀ ਤੇ ਸਾਡੇ ਪਹੁੰਚਣ ਤੋਂ ਬਾਅਦ ਉੱਥੇ ਬਹਿਸ ਹੁੰਦੀ ਆ ਕਿਸੇ ਗੱਲ ਨੂੰ ਲੈ ਕੇ, ਬਹਿਸ ਤੋਂ ਬਾਅਦ ਫਿਰ ਜਿਹੜੀ ਲੜਾਈ ਆ ਉਹ ਹੱਥੋਂ ਪਾਈ ਤੱਕ ਪਹੁੰਚ ਜਾਂਦੀ ਆ। ਤਾਂ ਇਸ ਮਾਮਲੇ ਨੂੰ ਲੈ ਕੇ ਜਿੱਥੇ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਆ, ਉੱਥੇ ਹੀ ਇੱਕ ਵਿਅਕਤੀ ਦਾ ਕਹਿਣਾ ਕਿ ਮੈਂ ਇਸ ਲੜਾ- ਲੜਾਈ ਨੂੰ ਛਡਾਉਣ ਦੇ ਲਈ ਗਿਆ ਸੀ, ਜੋ ਮੁੰਡੇ ਆਪਸ ਦੇ ਵਿੱਚ ਭਿੜ ਰਹੇ ਸੀ ਉਹਨਾਂ ਨੂੰ ਛਡਾਉਣ ਦੇ ਲਈ ਗਿਆ ਸੀ, ਪਰ ਮੇਰੇ ਵੀ ਇਸ ਤਰ੍ਹਾਂ ਸੱਟ ਲੱਗੀ ਹੈ। ਇੱਕ ਵਿਅਕਤੀ ਦੇ ਵੱਲੋਂ ਜਿਹੜਾ ਬਿਆਨ ਵੀ ਦਿੱਤਾ ਗਿਆ। ਉੱਥੇ ਹੀ ਜਦੋਂ ਪੁਲਿਸ ਮੁਲਾਜ਼ਮਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਸਾਡੇ ਵੱਲੋਂ ਜਾਂਚ ਆ ਜਿਹੜੀ ਉਹ ਕੀਤੀ ਜਾ ਰਹੀ ਆ। ਤਾਂ ਲੁਧਿਆਣਾ ਦੀ ਜੈਨ ਕਲੋਨੀ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਦੋ ਧਿਰਾਂ ਆਮੋ ਸਾਹਮਣੇ ਹੋਈਆਂ ਨੇ। ਦੱਸ ਦਈਏ ਕਿ ਇਸ ਦੌਰਾਨ ਗੋਲੀ ਚੱਲਣ ਦੇ ਜਿਹੜੇ ਇਲਜ਼ਾਮ ਇੱਕ ਧਿਰ ਦੇ ਵੱਲੋਂ ਲਗਾਏ ਗਏ ਨੇ। ਹਾਲਾਂਕਿ ਪੁਲਿਸ ਦਾ ਕਹਿਣਾ ਕਿ ਫਿਲਹਾਲ ਇਸ ਸੰਬੰਧੀ ਜਾਂਚ ਕੀਤੀ ਜਾ ਰਹੀ ਆ, ਉਹਨਾਂ ਨੂੰ ਅਜੇ ਤੱਕ ਇਸ ਸੰਬੰਧੀ ਕੋਈ ਜਾਣਕਾਰੀ ਨਹੀਂ ਮਿਲੀ, ਜਾਂਚ ਕੀਤੀ ਜਾ ਰਹੀ ਆ ਤੇ ਸੀਸੀਟੀਵੀ ਕੈਮਰੇ ਆ ਜਿਹੜੇ ਉਹ ਵੀ ਖੰਗਾਲੇ ਜਾ ਰਹੇ ਆ। ਤਾਂ ਇਸ ਮਾਮਲੇ ਨੂੰ ਲੈ ਕੇ ਚਸ਼ਮਦੀਦ ਵਿਅਕਤੀ ਦੇ ਵੱਲੋਂ ਕੀ ਕੁਝ ਕਿਹਾ ਗਿਆ, ਇੱਕ ਧਿਰ ਦੇ ਵੱਲੋਂ ਕੀ ਕੁਝ ਕਿਹਾ ਗਿਆ ਤੇ ਉੱਥੇ ਹੀ ਜਾਂਚ ਕਰਨ ਪਹੁੰਚੇ ਪੁਲਿਸ ਅਫਸਰਾਂ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਸੱਟ ਕਿਵੇਂ ਲੱਗ ਗਈ ਜੀ?
ਮੈਂ ਤਾਂ ਛਡਾ ਰਿਹਾ ਸੀ ਵੀਰ ਜੀ, ਮੇਰੀ ਵੀ ਉੱਥੇ ਨਾਲ ਹੀ ਸ਼ਾਪ ਆ ਗਈ।
ਕਿਹਨਾਂ ਦੀ ਲੜਾਈ ਹੋਈ ਸੀ ਤੇ ਕਿਸ ਕਾਰਨ ਹੋਈ ਹੈ ਲੜਾਈ?
ਇਹ ਆਪਸ ਵਿੱਚ ਯਾਰ ਦੋਸਤੀ ਸੀ, ਪਰ ਇਹ ਕਿਹੜਾ ਬਾਹਰਲੇ ਨੇ, ਮਹੱਲੇਦਾਰੀ ਹੋਈ ਆ, ਨੇੜੇ ਨੇੜੇ ਹੀ ਰਹਿੰਦੇ ਨੇਗੇ, ਕੋਈ ਬਾਹਰਲਾ ਕੋਈ ਵੀ ਬੰਦਾ ਨਹੀਂ ਸੀਗਾ।
ਅੱਛਾ ਜੀ।
ਤੇ ਆਪਸ ਵਿੱਚ ਇਹਨਾਂ ਦੀ ਮਾੜੀ ਜਿਹੀ ਗੱਲ ਤੋਂ ਲੜਾਈ ਹੋਈ, ਬਸ ਗਾਲ ਕੱਢਣ ਤੋਂ ਲੜਾਈ ਸ਼ੁਰੂ ਹੋ ਗਈ ਹੈ।
ਅੱਛਾ ਜੀ।
ਉਹ ਕਿਸੇ ਨੂੰ ਬਰਦਾਸ਼ਤ ਨਹੀਂ ਹੋਈ, ਉਹਦੇ ਕਰਕੇ।
ਤੇ ਭਾਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਂ ਕੌਮੀ ਗੋਇਲ ਹੈ ਜੀ।
ਇਹ ਲੜਾਈ ਕਿਹਨਾਂ ਦੇ ਵਿੱਚ ਹੋਈ ਸੀਗੀ? ਅ, ਉਹਨਾਂ ਬੰਦਿਆਂ ਦਾ ਨਾਮ? ਅੱਛਾ ਜੀ। ਤੇ ਇਹਨਾਂ ਦੀ ਆਪਸੀ ਲੜਾਈ ਹੋਈ ਹੈ?
ਇਹਨਾਂ ਦੀ ਲੜਾਈ ਆਪਸ ਵਿੱਚ ਹੀ ਹੋਈ ਸੀ।
ਕਿਸ ਗੱਲ ਨੂੰ ਲੈ ਕੇ ਲੜਾਈ ਹੋਈ ਹੈ, ਇਹ ਦੱਸ ਸਕਦੇ ਹੋ?
ਕੁਛ ਨਹੀਂ, ਕੋਈ ਮਾੜੀ ਮੋਟੀ ਗੱਲ ਪਿੱਛੇ ਹੀ ਆ ਪੁਰਾਣੀ। ਹੁਣ ਯਾਰ ਦੋਸਤ ਨੇ, ਯਾਰਾਂ ਦੋਸਤਾਂ ਦੇ ਵਿੱਚ ਕੋਈ ਨਾ ਕੋਈ ਪੁਰਾਣੀ ਬਹਿਸ ਹੋ ਜਾਂਦੀ ਆ, ਉਹਦੇ ਕਰਕੇ ਸ਼ੁਰੂ ਹੋ ਗਈ ਸੀ।
ਅੱਛਾ ਜੀ। ਤੇ
ਭਾਜੀ, ਉੱਥੇ ਲੱਗਦਾ ਕਿਤੇ ਕੋਈ ਫਾਇਰਿੰਗ ਵਗੈਰਾ ਵੀ ਹੋਈ ਹੈ ਜਾਂ ਕਿਸ ਤਰ੍ਹਾਂ ਇਦਾਂ ਕੋਈ?
ਫੈਰ ਉਹ ਦੂਸਰਾ ਲੱਗਦਾ ਪਿਸਟਲ ਵੀ ਜਿਹੜਾ ਅਹ, ਸ਼ਰਰਾ ਜਿਹਾ ਨਹੀਂ ਹੁੰਦਾ ਜਿਵੇਂ ਡੁਪਲੀਕੇਟ, ਉਦਾਂ ਦਾ ਲੱਗਦਾ ਕੋਈ, ਇਦਾਂ ਦੀ ਫਾਇਰ ਵਾਲੀ ਤਾਂ ਕੋਈ ਗੱਲ ਲੱਗੀ ਨਹੀਂ।
ਅੱਛਾ। ਤੇ ਕਿੰਨੇ ਬੰਦੇ ਜ਼ਖਮੀ ਹੋਏ ਹੈ ਇਸ ਮਾਮਲੇ ਦੇ ਵਿੱਚ ਹੁਣ?
ਜ਼ਖਮੀ ਆ ਮੇਰੇ ਮਾੜੀ ਜੀ ਛਡਾਂਦੇ ਤੋਂ ਗੇਟ ਤੇ ਸੱਟ ਲੱਗੀ ਆ, ਗੇਟ ਵੱਜ ਗਿਆ ਸੀਗਾ।
ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਇੰਦਰਜੀਤ ਸਿੰਘ ਜੀ।
ਭਾਜੀ, ਕੀ ਮਸਲਾ ਹੋਇਆ ਅੱਜ ਜੈਨ ਕਲੋਨੀ ਦੇ ਵਿੱਚ ਲੜਾਈ ਝਗੜਾ ਹੋਇਆ ਵਾ? ਕਿਹਨਾਂ ਕਿਹਨਾਂ ਦੇ ਨਾਲ ਹੋਇਆ ਤੇ ਕਿਹਨਾਂ ਵੱਲੋਂ ਅੱਜ ਜਿਹੜਾ ਅਟੈਕ ਹੋਇਆ?
ਇਹ ਉਹਨਾਂ ਨੇ ਸਾਨੂੰ ਫੋਨ ਕਰਕੇ ਬੁਲਾਇਆ ਸੀਗਾ ਜੀ, ਤੇ ਅਸੀਂ ਫੋਨ ਉੱਥੇ ਗਏ ਆ। ਉੱਥੇ ਪਹਿਲਾਂ ਹੀ ਘੱਟੋ ਘੱਟ ਦਸ ਬੰਦੇ ਖੜੇ ਸੀ, ਜਿਨ੍ਹਾਂ ਕੋਲ ਪਿਸਟਲ ਵੀ ਲੱਗੀ ਹੋਈ ਸੀ ਤੇ ਟੋਕੇ ਸੀਗੇ ਦਾਅ ਵੱਡੇ ਵੱਡੇ।
ਨਹੀਂ, ਮਸਲਾ ਕੀ ਸੀਗਾ, ਕਾਹਦੇ ਲਈ ਬੁਲਾਇਆ ਸੀਗਾ?
ਮਸਲਾ ਮੈਨੂੰ ਕੋਈ ਗੱਲ ਕਰਨ ਲਈ ਬੁਲਾਇਆ ਸੀਗਾ ਜੀ ਉਹਨਾਂ ਨੇ।
ਅੱਛਾ ਜੀ।
ਕੋਈ ਇਹਨਾਂ ਦੀ ਆਪਸੀ ਗੱਲ ਸੀਗੀ, ਉਹਦੇ ਲਈ ਬੁਲਾਇਆ ਸੀ। ਅਸੀਂ ਤਿੰਨ ਜਾਣੇ ਗਏ ਆ ਗੱਡੀ 'ਚ, ਅਸੀਂ ਉਤਰੇ ਆਂ ਜੀ, ਉਹ ਪਹਿਲਾਂ ਹੀ ਬੰਦੇ ਖੜੇ ਸੀਗੇ। ਅਸੀਂ ਕਿਹਾ ਅਸੀਂ ਨਹੀਂ ਗੱਲ ਕਰਨੀ ਹੈਗੀ, ਅਸੀਂ ਆਪਣੀ ਸੇਫਟੀ ਦੇਖੀ ਵੀ ਨਹੀਂ ਗੱਲ ਕਰਨੀ, ਇੰਨੇ ਚਿਰ ਨੂੰ ਉਹ ਬੰਦੇ ਗਾਲਾਂ ਕੱਢਣ ਲੱਗ ਗਏ ਜੀ, ਬਹਿਸ ਭਸਈਆ ਹੋ ਗਿਆ ਤੇ ਨਾਲ ਹੀ ਉਹਨਾਂ ਨੇ ਸਾਡੇ 'ਤੇ ਹਮਲਾ ਕਰਤਾ ਜੀ, ਜਿਹਦੇ ਵਿੱਚ ਮਨਿੰਦਰ ਸਿੰਘ ਆ, ਮਨਿੰਦਰ ਸਿੰਘ ਦੇ ਲੱਤ 'ਤੇ ਗੋਲੀ ਲੱਗੀ, ਉਹਦੇ ਦੋ ਗੋਲੀਆਂ ਲੱਗੀਆਂ ਜੀ, ਇੱਕ ਇੱਥੇ ਬਾਂਹ 'ਚ ਗੋਲੀ ਲੱਗੀ ਆ ਤੇ ਰਣਵੀਰ ਸਿੰਘ ਲੱਡੂ ਆ, ਉਹਦੀ ਲੱਤ 'ਤੇ ਗੋਲੀ ਲੱਗੀ ਆ ਤੇ ਮਨਿੰਦਰ ਸਿੰਘ ਦੇ ਦਾਅ ਨਾਲ ਵਾਰ ਕੀਤੇ ਆ, ਉਹਦੇ ਆਹ ਗੁੱਟ ਲੈ ਗਿਆ ਨਾਲ ਬਸ।
ਭਾਜੀ, ਤੇ ਹੋਰ ਕੀ ਕੀ ਹੈ, ਅ, ਪਿਸਤਲ ਤੋਂ ਇਲਾਵਾ ਹੋਰ ਕੀ ਕਿਹੜੇ ਕਿਹੜੇ ਹਥਿਆਰ ਸੀਗੇ ਜਿਨ੍ਹਾਂ ਨਾਲ?
ਟੋਕੇ ਸੀਗੇ ਜੀ।
ਤੇ ਕੋਈ ਸੀਸੀਟੀਵੀ ਆਈ ਹੈ ਇਸ ਮਾਮਲੇ ਦੀ?
ਇਹ ਨਹੀਂ ਪਤਾ ਜੀ, ਮੈਂ ਤਾਂ ਉਹ ਸੀਰੀਅਸ ਸੀਗੇ, ਉਹਨਾਂ ਨੂੰ ਇੱਥੇ ਫਟਾਫਟ ਹਸਪੀਟਲ ਲੈ ਕੇ ਆਇਆ ਜੀ।
ਠੀਕ ਹੈ ਜੀ।
ਭਾਜੀ, ਕਿੱਥੇ ਦੇ ਰਹਿਣ ਵਾਲੇ ਮੁੰਡੇ ਜਿਨ੍ਹਾਂ ਨੇ ਹਮਲਾ ਕੀਤਾ?
ਜੈਨ ਕਲੋਨੀ ਇਹ, ਹਾਂਜੀ, ਜੈਨ ਕਲੋਨੀ।
ਠੀਕ ਹੈ।
ਅੱਛਾ ਜੀ।
ਹਾਂ।
ਤੇ ਉਹਨਾਂ ਨੂੰ ਮੌਕੇ ਤੇ ਕੋਈ ਹਸਪੀਟਲ ਕਿਹੜੇ
ਹਾਂ, ਅਪੋਲੋ ਹਸਪੀਟਲ ਲੈ ਕੇ ਗਏ ਨੇ।
ਤੇ ਮੌਕੇ ਤੇ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਆਇਆ?
ਹਾਂਜੀ ਹਾਂ, ਪਹੁੰਚੇ ਹੋਏ ਮੁਲਾਜ਼ਮ ਉੱਥੇ ਵੀ ਪਹੁੰਚੇ ਨੇ। ਇੱਥੇ ਮੁਲਾਜ਼ਮ ਮੌਕਾ ਵਾਰਦਾਤ ਤੇ ਵੀ ਆਏ ਸੀਗੇ ਤੇ ਉੱਥੇ ਆਪਣਾ ਬਿਆਨ ਲੈਣ ਲਈ ਅਪੋਲੋ 'ਚ ਵੀ ਪਹੁੰਚੇ ਹੋਏ ਨੇ।
ਤੇ ਹੁਣ ਕੀ ਮੰਗ ਚਾਹੁੰਦੇ ਹੋ ਪ੍ਰਸ਼ਾਸਨ ਤੋਂ?
ਕੁਛ ਨਹੀਂ, ਮੰਗ ਇਹੀ ਆ ਵੀ ਇਹਨਾਂ ਦਾ ਜੋ ਵੀ ਆ ਇਨਸਾਫ ਦਿਵਾਇਆ ਜਾਵੇ, ਇਦਾਂ ਦੀ ਗੁੰਡਾਗਰਦੀ ਦੁਬਾਰਾ ਨਾ ਹੋਵੇ ਇਸ ਏਰੀਏ 'ਚ।
ਹਾਂਜੀ।
ਬਸ ਸ਼ਾਂਤ ਮਾਹੌਲ ਰਹੇ ਬਸ।
ਠੀਕ ਠੀਕ ਹੈ। ਕੀ ਮਾਮਲਾ ਹੋਇਆ ਜੀ ਇਹ?
ਮਾਮਲਾ ਦਾ ਲੜਾਈ ਝਗੜਾ ਹੋਇਆ, ਸਾਨੂੰ ਤਾਂ ਫੋਨ ਗਿਆ ਸੀ, ਅਸੀਂ ਮੌਕੇ ਤੇ ਆਏ, ਇੱਥੇ ਹੈ ਨਹੀਂ ਕੋਈ ਵੀ।
ਅੱਛਾ ਜੀ।
ਨਾ ਸੀਸੀਟੀਵੀ ਕੈਮਰੇ ਦਾ ਕੋਈ ਸਾਨੂੰ ਫੁਟੇਜ ਮਿਲੀ ਆ, ਕੋਈ ਲੜਾਈ ਝਗੜਾ ਕਿੱਦਾਂ ਹੋਇਆ।
ਸਰ, ਇਤਲਾਹ ਅਹ, ਕਿੱਦਾਂ ਕਦੋਂ ਮਿਲੀ ਤੁਹਾਨੂੰ ਇਹ ਜਿਹੜਾ ਮਾਮਲਾ?
ਲਾ ਸਾਨੂੰ ਤਾਂ ਫੋਨ ਗਿਆ ਵੀ ਲੜਾਈ ਝਗੜਾ ਹੋ ਰਿਹਾ ਇੱਥੇ।
ਅੱਛਾ ਜੀ।
ਜੈਨ ਕਲੋਨੀ ਦੇ ਬਾਹਰ।
ਕਿੰਨੇ ਕੁ ਹਮਲਾਵਰ ਸੀ?
ਦੱਸਦੇ ਆ ਪੰਜ ਸੱਤ ਜਣੇ ਸੀਗੇ ਇਕੱਠੇ।
ਕੁਝ ਪਤਾ ਲੱਗ ਪਾਇਆ ਸਰ, ਕਿੰਨੇ ਕਿਤੇ ਗੋਲੀਆਂ ਲੱਗੀਆਂ ਨੇ?
ਨਹੀਂ, ਗੋਲੀਆਂ ਗਾਲੀਆਂ ਦਾ ਕੋਈ ਨਹੀਂ ਅਜੇ ਕਲੀਅਰ ਹੋ ਰਿਹਾ।
ਅੱਛਾ ਜੀ।
ਵੀ ਉਹ ਕਹਿੰਦੇ ਡਾਂਗਾ ਦਾ ਦਾਤ ਸੀ ਉਹਨਾਂ ਕੋਲ।
ਸਰ, ਸੀਸੀਟੀਵੀ ਆਈ ਹੈ ਇਸ ਮਾਮਲੇ ਦੀ ਸਾਰੀ ਕੋਈ?
ਨਹੀਂ, ਸਾਡੇ ਕੋਲ ਕੋਈ ਨਹੀਂ ਹੈ, ਲਾਈਟ ਹੀ ਹੈ ਨਹੀਂ ਅਸੀਂ ਕਿੱਦਾਂ ਕੈਮਰਾ ਚੱਲੂ?
ਸਰ, ਪਤਾ ਲੱਗਿਆ ਕਿਸ ਵਿਅਕਤੀ ਦੇ ਜਾਂ ਗੋਲੀਆਂ ਚੱਲੀਆਂ ਤੇ ਕਿਹਨਾਂ ਵੱਲੋਂ ਚਲਾਈਆਂ ਗਈਆਂ?
ਨਹੀਂ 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 ਕੋਈ ਪਤਾ ਨਹੀਂ ਲੱਗਾ ਹਜੇ ਤੱਕ, ਕਲੀਅਰ ਕਰਕੇ ਫੇਰ ਦੇਖਦੇ।
ਸਰ, ਕਿਹੜਾ ਏਰੀਆ ਜੀ ਇਹ?
ਇਹ ਆਪਣੇ ਸ਼ੇਰਪੁਰ ਚੌਂਕੀ ਦਾ।
ਠੀਕ ਹੈ ਸਰ।